ਪਹਿਲਾਂ ਤਾਂ ਲੋਕਾਂ ਨੇ ਜਿਤਾਇਆ, ਤੁਸੀਂ ਲੋਕਾਂ ਦੇ ਪੈਰਾਂ ਦੇ ਵਿੱਚ ਜਾ ਜਾ ਡਿੱਗਦੇ ਹੋ, ਭਾਈ ਸਾਨੂੰ ਜਿਤਾ ਦਿਓ, ਮੈਂ ਆਪਣਾ ਸਿੰਗਿੰਗ ਦਾ ਕਰੀਅਰ ਵੀ ਖਰਾਬ ਕੀਤਾ, ਅਸੀਂ ਪੰਜਾਬ ਦੇ ਹਿਤੈਸ਼ੀ ਹਾਂ, ਅਸੀਂ ਪੰਜਾਬ ਦੇ ਦਰਦੀ ਹਾਂ। ਜੇ ਦਰਦੀ ਹਾਂ ਤਾਂ ਸਰਕਾਰ ਨੂੰ ਸਵਾਲ ਕਰਨੇ ਵੀ ਸਿੱਖੋ ਨਾ।
ਬਿਲਕੁਲ।
ਹੁਣ ਕਹਿ ਦੇਣਗੇ ਕੋਈ ਭਗਵੰਤ ਮਾਨ ਦਾ ਬਿਆਨ ਆਜੂ, ਕੇਜਰੀਵਾਲ ਦਾ ਬਿਆਨ ਆਜੂ, ਅਮਨ ਅਰੋੜਾ ਦਾ ਬਿਆਨ ਆਜੂ, ਨਹੀਂ ਜੀ ਉਹਨਾਂ ਦੇ ਕੋਈ ਨਿੱਜੀ ਫੈਸਲਾ ਵਾ, ਉਹਨਾਂ ਦੀਆਂ ਨਿੱਜੀ ਮਜਬੂਰੀਆਂ ਵਾ, ਘਰ ਗ੍ਰਸਤੀ ਵਾਲੇ ਨੇ ਥੋੜਾ ਸਮਾਂ ਪਹਿਲਾਂ ਵਿਆਹ ਹੋਇਆ, ਤਾਂ ਵਿਆਹ ਪਹਿਲਾਂ ਨਹੀਂ ਪਤਾ ਸੀ ਵਿਆਹ ਵੀ ਕਰਾਉਣਾ ਵਾ ਜਾਂ ਨਿੱਜੀ ਮਜਬੂਰੀਆਂ ਹੋ ਸਕਦੀਆਂ ਨੇ। ਆਪਣੇ ਉਹ ਕਹਿੰਦੇ ਕਿ 5 ਮਿੰਟ 'ਚ 5 ਸਾਲਾਂ ਦੇ ਵਿੱਚ ਜੇ ਸਰਕਾਰ ਵਾਅਦੇ ਪੂਰੇ ਨਹੀਂ ਕਰੂਗੀ ਤਾਂ ਮੈਂ ਸਿਆਸਤ ਛੱਡ ਦਿਆਂਗੀ। ਫਿਰ ਆਪਣੇ ਕਹੇ ਤੇ ਆਪਣੇ ਕਹੇ ਤੇ ਉਹ ਮੈਨੂੰ ਲੱਗਦਾ ਸਹੀ ਰਹੇ ਆ।
ਬਿਲਕੁਲ, ਇੱਕ ਵੀਡੀਓ ਵਾਇਰਲ ਹੋ ਰਹੀ ਆ।
ਵਾਅਦੇ ਕਿੰਨੇ ਕੁ ਪੂਰੇ ਹੋਏ ਆ ਜਾਂ ਅੱਜ ਪੰਜਾਬ ਦੇ ਵਿੱਤੀ ਹਾਲਾਤ ਕੀ ਆ, ਆਰਥਿਕ ਪੱਖੋਂ ਜਾਂ ਉੱਦਾਂ ਕਾਨੂੰਨ ਵਿਵਸਥਾ ਪੱਖੋਂ, ਹਰ ਪੱਖੋਂ ਵੇਖ ਲਈਏ ਤਾਂ ਫੇਰ ਤਾਂ ਮੈਂ ਕਹੂੰਗਾ ਕਿ ਬੀਬਾ ਨੇ ਸਹੀ ਕੀਤਾ, ਆਪਣੇ ਕਹੇ ਬਚਨਾਂ ਤੇ ਖਰੇ ਉਤਰੇ ਨੇ ਉਹ।
ਜੇ 5 ਸਾਲਾਂ 'ਚ, 5 ਸਾਲਾਂ ਦੇ ਵਿੱਚ ਅਸੀਂ ਉਹ ਕੰਮ ਨਾ ਕੀਤੇ ਜਿਹੜੇ ਤੁਸੀਂ 70 ਸਾਲਾਂ 'ਚ ਨਹੀਂ ਕੀਤੇ, ਮੈਂ ਸਿਆਸਤ ਛੱਡ ਦਊਂਗੀ।
ਕਾਂਗਰਸ ਵਾਲਿਆਂ ਨੂੰ ਲਾਹਨਤਾਂ ਪਾਉਂਦੀ ਸੀ ਇਹ ਬੀਬੀ ਬੜੀਆਂ ਕਿ ਤੁਸੀਂ ਸਾਨੂੰ ਕੇਜਰੀਵਾਲ ਨੇ ਕਹਿ ਕੇ ਭੇਜਿਆ ਕਿ ਤੁਸੀਂ ਪੰਜਾਬ ਨੂੰ ਛੱਡ ਦਿਓ, ਤੁਹਾਡੇ ਕੋਲ ਨਹੀਂ ਸਰਕਾਰ ਚੱਲਦੀ, ਸਾਨੂੰ ਸੌਂਪੋ, ਤੁਸੀਂ ਪੂਰੇ ਬਹੁਮਤ ਦੇ ਨਾਲ ਸਰਕਾਰ ਦਿਓ, 5 ਮਿੰਟਾਂ ਦੇ ਵਿੱਚ ਤੁਹਾਨੂੰ ਕੱਲੀ ਕੱਲੀ ਫਸਲ ਤੇ MSP ਦੇਵਾਂਗੇ।
MSP ਜੀ।
ਤਾਂ ਹੁਣ ਵੀ ਕੱਲ ਦਾ SOCIAL MEDIA ਤੇ ਬੜਾ ਇੱਕ ਉਹ ਲਾਈਨਾਂ ਚੰਦ ਕੇ ਚੱਲ ਰਹੀਆਂ ਨੇ, ਘੱਗਰੇ ਵੀ ਗਈਆਂ, ਫੁਲਕਾਰੀਆਂ ਵੀ ਗਈਆਂ, MSP ਵੀ ਗਈ ਤੇ MSP ਵਾਲੀਆਂ ਵੀ ਗਈਆਂ।
ਜੀ। ਕਾਰੀਆਂ ਵੀ ਗਈਆਂ, ਗਈਆਂ, ਗਈਆਂ ਗਈਆਂ।
ਜੇ ਕੈਪਟਨ ਸਾਹਿਬ ਕਹਿੰਦੇ ਆ ਖਜ਼ਾਨਾ ਖਾਲੀ ਆ, ਮੈਂ MSP ਨਹੀਂ ਦੇ ਸਕਦਾ, ਤਾਂ ਅਸਤੀਫਾ ਦਿਓ, ਅਸਤੀਫਾ ਦਿਓ। ਤੁਸੀਂ ਅੱਜ ਸ਼ਾਮ ਨੂੰ ਅਸਤੀਫਾ ਦਿਓ, ਘੰਟੇ ਬਾਅਦ ਸਾਨੂੰ ਜ਼ਿੰਮੇਵਾਰੀ ਬਹੁਮਤ ਨਾਲ ਦਿਓ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ, 5 ਮਿੰਟਾਂ ਦੇ ਵਿੱਚ ਕੱਲੀ ਕੱਲੀ ਫਸਲ ਉੱਤੇ MSP ਦੇਵਾਂਗੇ। ਚੈਲੰਜ ਕਰਦੇ ਆ ਕੈਪਟਨ ਸਾਹਿਬ ਨੂੰ।
HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ PreetGrewal। ਦੋਸਤੋ, ਬੀਤੇ ਕੱਲ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਜੋ ਖਰੜ ਤੋਂ ਵਿਧਾਇਕਾਂ ਨੇ ਅਨਮੋਲ ਗਗਨ ਮਾਨ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਸਾਥੀ chetan kashyap ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਚੇਤਨ ਜੀ, ਕੱਲ ਜੇ ਬੀਤੇ ਦਿਨ ਦੀ ਗੱਲ ਕਰੀਏ ਤਾਂ ਅਨਮੋਲ ਗਗਨ ਮਾਨ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ, ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ, ਤੁਸੀਂ ਇਸ ਚੀਜ਼ ਤੇ ਕੀ ਕਹਿੰਦੇ ਹੋ ਜੀ?
ਦੇਖੋ, ਬਹੁਤ ਸਾਰੇ ਸਵਾਲ ਹੈ ਜਿਹੜਾ ਉਹ ਆਪਣੇ ਆਪ ਦੇ ਵਿੱਚ ਖੜੇ ਕਰ ਗਏ ਨੇ। ਵਿਧਾਇਕਾ ਅਨਮੋਲ ਗਗਨ ਮਾਨ ਪਹਿਲਾਂ ਕੈਬਨਿਟ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ, ਛੁੱਟੀ ਹੁੰਦੀ ਹੈ ਉਦੋਂ ਚਾਰ ਮੰਤਰੀਆਂ ਦੀ, ਤਾਂ ਹੁਣ ਅਨਮੋਲ ਗਗਨ ਮਾਨ ਵਿਧਾਇਕ ਤਾਂ ਸੀਗੇ ਹੀ, ਪਰ ਵਿਧਾਇਕੀ ਤੋਂ ਆਪਣੀ ਸਰਕਾਰ ਦੇ ਹੁੰਦਿਆਂ ਹੋਇਆਂ ਅਸਤੀਫਾ ਦੇ ਜਾਣਾ ਤੇ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਪ੍ਰੀਤ ਜੀ ਵੱਡੇ ਸਵਾਲ ਖੜੇ ਕਰਦਾ।
ਜੀ। ਜੀ। ਜੀ।
ਮੈਂ ਹੁਣ ਵੀ ਇੱਕ ਇੱਕ ਚੈਨਲ ਦੀ ਇੰਟਰਵਿਊ ਵੇਖ ਰਿਹਾ ਸੀ ਕਿਸੇ ਦੀ, ਉਹ ਖਰੜ ਦੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਉਹ ਕਹਿੰਦੇ ਅਸਤੀਫਾ ਦਿੱਤਾ ਨਹੀਂ, ਅਸਤੀਫਾ ਗਲੇ 'ਚ ਗੂਠਾ ਦੇ ਕੇ ਨਾ ਉਹਨਾਂ ਨੇ ਲਿਆ ਦਿੱਲੀ ਵਾਲਿਆਂ ਨੇ।
ਹੂੰ।
ਕਿਉਂਕਿ ਦੂਜੇ ਪਾਸੇ ਆਪਾਂ ਗੱਲ ਕਰ ਲਈਏ, 2 ਕੁ ਦਿਨ ਪਹਿਲਾਂ ਇੱਕ ਅਕਾਲੀ ਦਲ ਵਾਲੇ ਨੇ ਉੱਥੋਂ resign ਕੀਤਾ, ਤਾਂ ਜਦੋਂ ਇਹ ਬੀਬਾ ਅਸਤੀਫਾ ਦਿੰਦੇ ਨੇ ਅਨਮੋਲ ਗਗਨ ਮਾਨ, ਤਾਂ ਉਸ ਦੇ ਵੱਲੋਂ ਵੀ ਟਵੀਟ ਕੀਤਾ ਜਾਂਦਾ, ਆਪਣੇ ਫੇਸਬੁੱਕ ਪੇਜ ਤੇ ਪੋਸਟ ਸਾਂਝੀ ਕੀਤੀ ਜਾਂਦੀ ਹੈ ਕਿ ਨਵੀਂ ਪਾਰੀ ਦੀ ਸ਼ੁਰੂਆਤ ਕਰਾਂਗੇ।
ਹੂੰ। ਜੀ। ਜੀ।
ਤਾਂ ਲੋਕ ਜਿਹੜੇ ਉੱਥੋਂ ਫਿਰ ਤੋਂ ਤੇ ਆਪਣੀਆਂ ਜਿਹੜੀਆਂ ਕਿਆਸ ਅਰਾਈਆਂ ਲਗਾਉਣ ਲੱਗ ਗਏ ਨੇ ਕਿ ਹੋ ਸਕਦਾ ਕਿ ਹੁਣ ਇੱਥੇ ਜ਼ਿਮਨੀ ਚੋਣ ਤਾਂ ਹੋਣੀ ਹੋਣੀ ਹੈ, ਜੇਕਰ ਅਸਤੀਫਾ ਅਸੈਪਟ ਹੋ ਗਿਆ ਨਾ ਵਿਧਾਇਕੀ ਦੇ ਅਹੁਦੇ ਤੋਂ, ਤਾਂ ਹੋ ਸਕਦਾ ਕਿ ਉਹ ਅਕਾਲੀ ਦਲ ਵਾਲੇ ਨੂੰ ਫਿਰ ਉਹਦੇ ਵਿੱਚ ਜੁਆਇਨ ਕਰ ਲਿਆ ਜਾਵੇ। ਪਰੰਤੂ anmol gagan maan ਵੱਲੋਂ ਜੇ ਅਸਤੀਫਾ ਦਿੱਤਾ ਗਿਆ ਤਾਂ ਉਹਦਾ ਕਾਰਨ ਵੀ ਲੋਕਾਂ ਨੂੰ ਸਪਸ਼ਟ ਕਰਨਾ ਚਾਹੀਦਾ ਸੀ, ਕਿਉਂਕਿ ਚੋਣਾਂ ਤੋਂ ਪਹਿਲਾਂ ਸਭ ਤੋਂ ਵੱਧ ਰੌਲਾ ਇਸ ਬੀਬੀ ਨੇ ਪਾਇਆ ਸੀ। ਕਾਂਗਰਸ ਵਾਲਿਆਂ ਨੂੰ ਲਾਹਨਤਾਂ ਪਾਉਂਦੀ ਸੀ ਇਹ ਬੀਬੀ ਬੜੀਆਂ ਕਿ ਤੁਸੀਂ ਸਾਨੂੰ ਕੇਜਰੀਵਾਲ ਨੇ ਕਹਿ ਕੇ ਭੇਜਿਆ ਕਿ ਤੁਸੀਂ ਪੰਜਾਬ ਨੂੰ ਛੱਡ ਦਿਓ, ਤੁਹਾਡੇ ਕੋਲ ਨਹੀਂ ਸਰਕਾਰ ਚੱਲਦੀ, ਸਾਨੂੰ ਸੌਂਪੋ, ਤੁਸੀਂ ਪੂਰੇ ਬਹੁਮਤ ਦੇ ਨਾਲ ਸਰਕਾਰ ਦਿਓ, 5 ਮਿੰਟਾਂ ਦੇ ਵਿੱਚ ਤੁਹਾਨੂੰ ਕੱਲੀ ਕੱਲੀ ਫਸਲ ਤੇ MSP ਦੇਵਾਂਗੇ।
MSP ਦਾ ਜੀ।
ਤਾਂ ਹੁਣ ਵੀ ਕੱਲ੍ਹ ਦਾ SOCIAL MEDIA ਤੇ ਬੜਾ ਇੱਕ ਉਹ ਲਾਈਨਾਂ ਚੰਦ ਕੇ ਚੱਲ ਰਹੀਆਂ ਨੇ, ਘੱਗਰੇ ਵੀ ਗਈਆਂ, ਫੁਲਕਾਰੀਆਂ ਵੀ ਗਈਆਂ, MSP ਵੀ ਗਈ ਤੇ MSP ਵਾਲੀਆਂ ਵੀ ਗਈਆਂ।
ਜੀ। ਕਾਰੀਆਂ ਵੀ ਗਈਆਂ, ਗਈਆਂ, ਗਈਆਂ ਵੀ ਗਈਆਂ ਜੀ।
ਮਤਲਬ ਕਿ ਪਹਿਲਾਂ ਤੁਸੀਂ ਲੋਕਾਂ ਦੇ ਨਾਲ ਵੱਡੇ ਵੱਡੇ ਵਾਅਦੇ ਅਤੇ ਦਾਅਵੇ ਕਰਦੇ ਹੋ, ਫਿਰ ਤੁਸੀਂ ਲੋਕਾਂ ਤੋਂ ਚੋਰ ਬਣ ਕੇ ਭੱਜਦੇ ਹੋ।
ਜੀ।
ਜੇ ਆਪਣੀ ਸਰਕਾਰ ਤੋਂ ਬੀਬੀ ਨਹੀਂ ਖੁਸ਼ ਸੀ, ਵਿਰੋਧ ਕਰ ਉੱਠ ਕੇ।
ਹੂੰ। ਹੂੰ। ਬਿਲਕੁਲ।
ਆਵਾਜ਼ ਹੈਗੇ ਆ, ਪ੍ਰਮਾਤਮਾ ਨੇ ਗਲਾ ਦਿੱਤਾ, ਜਜ਼ਬਾ ਦਿੱਤਾ, ਲੋਕਾਂ ਨੇ ਤੁਹਾਨੂੰ ਏਡੇ ਵੱਡੇ ਫਤਵੇ ਦੇ ਨਾਲ ਜਿਤਾਇਆ ਵਾ।
ਹੂੰ।
ਇਹ ਥੋੜ੍ਹੀ ਆ, ਇਹ ਤਾਂ ਲੋਕਾਂ ਦੇ ਇੱਕ ਸਿਰ ਸੁਆਹ ਪਾਉਣ ਵਾਲੀ ਬੀਬਾ ਗੱਲ ਕਰ ਗਈ ਆ।
ਹੂੰ।
ਇਹ ਪਹਿਲਾਂ ਤਾਂ ਲੋਕਾਂ ਨੇ ਜਿਤਾਇਆ, ਤੁਸੀਂ ਲੋਕਾਂ ਦੇ ਪੈਰਾਂ ਦੇ ਵਿੱਚ ਜਾ ਜਾ ਡਿੱਗਦੇ ਹੋ, ਭਾਈ ਸਾਨੂੰ ਜਿਤਾ ਦਿਓ, ਮੈਂ ਆਪਣਾ ਸਿੰਗਿੰਗ ਦਾ ਕਰੀਅਰ ਵੀ ਖਰਾਬ ਕੀਤਾ, ਅਸੀਂ ਪੰਜਾਬ ਦੇ ਹਿਤੈਸ਼ੀ ਹਾਂ, ਅਸੀਂ ਪੰਜਾਬ ਦੇ ਦਰਦੀ ਹਾਂ।
ਬਿਲਕੁਲ। ਹੂੰ। ਹੂੰ।
ਜੇ ਦਰਦੀ ਹਾਂ ਤਾਂ ਸਰਕਾਰ ਨੂੰ ਸਵਾਲ ਕਰਨੇ ਵੀ ਸਿੱਖੋ ਨਾ।
ਬਿਲਕੁਲ।
ਹੁਣ ਕਹਿ ਦੇਣਗੇ ਕੋਈ ਭਗਵੰਤ ਮਾਨ ਦਾ ਬਿਆਨ ਆਜੂ, ਕੇਜਰੀਵਾਲ ਦਾ ਬਿਆਨ ਆਜੂ, ਅਮਨ ਅਰੋੜਾ ਦਾ ਬਿਆਨ ਆਜੂ, ਨਹੀਂ ਜੀ, ਉਹਨਾਂ ਦੇ ਕੋਈ ਨਿੱਜੀ ਫੈਸਲਾ ਵਾ, ਉਹਨਾਂ ਦੀਆਂ ਨਿੱਜੀ ਮਜਬੂਰੀਆਂ ਵਾ, ਘਰ ਗ੍ਰਸਤੀ ਵਾਲੇ ਨੇ ਥੋੜ੍ਹਾ ਸਮਾਂ ਪਹਿਲਾਂ ਵਿਆਹ ਹੋਇਆ, ਤਾਂ ਵਿਆਹ ਪਹਿਲਾਂ ਨਹੀਂ ਪਤਾ ਸੀ ਵਿਆਹ ਵੀ ਕਰਾਉਣਾ ਵਾ ਜਾਂ ਨਿੱਜੀ ਮਜਬੂਰੀਆਂ ਹੋ ਸਕਦੀਆਂ ਨੇ।
ਹੂੰ। ਹੂੰ। ਬਿਲਕੁਲ ਜੀ।
ਇਹ ਨਿੱਜੀ ਨੂਜੀ ਮਜਬੂਰੀ ਕੋਈ ਨਹੀਂ ਆ, ਤੇ ਗਲੇ 'ਚ ਗੂਠਾ ਦੇ ਕੇ ਅਸਤੀਫਾ ਲਿਆ ਗਿਆ ਬੀਬਾ anmol gagan maan ਤੋਂ।
ਹੂੰ।
ਖਰੜ ਦੇ ਲੋਕ ਤੇ ਸ਼ਰੇਆਮ ਮੀਡੀਆ ਦੇ ਮੂਹਰੇ ਇਹ ਬੋਲ ਰਿਹਾ, ਤਾਂ ਮੈਨੂੰ ਲੱਗਦਾ ਕਿ ਅਸਤੀਫਾ ਦੇਣ ਜੇ ਦੇਣਾ ਹੀ ਸੀਗਾ ਤਾਂ ਬੀਬੀ ਤੂੰ ਲੈਂਡ ਪੂਲਿੰਗ ਦੇ ਵਿਰੋਧ ਦੇ ਵਿੱਚ ਕੋਈ ਮਾੜਾ ਮੋਟਾ ਹਲੂਣਾ ਮਾਰ ਜਾਂਦੀ ਕਿਸਾਨਾਂ ਦੇ ਹੱਕ ਦੇ ਵਿੱਚ, ਕੋਈ ਪੰਜਾਬ ਦੀ ਕਾਨੂੰਨ ਵਿਵਸਥਾ ਦੇ ਹੱਕ ਦੇ ਵਿੱਚ ਗੱਲ ਕਰ ਜਾਂਦੀ, ਕਿਸਾਨ ਸਰਕਾਰ ਨੂੰ ਘੇਰੇ ਤਾਂ ਸਹੀ ਭਾਜੀ।
ਜੀ। ਹੂੰ। ਬਿਲਕੁਲ। ਹੂੰ। ਬਿਲਕੁਲ, ਪਰ ਚੇਤਨ ਜੀ, ਕਿਤੇ ਐਂ ਤਾਂ ਨਹੀਂ ਕਿ ਦਿੱਲੀ ਵਾਲਿਆਂ ਦੀ ਜ਼ਿਆਦਾ ਦਖਲਅੰਦਾਜ਼ੀ ਪਸੰਦ ਨਾ ਆਉਂਦੀ ਹੋਵੇ, ਇਸ ਕਰਕੇ ਦਿੱਤਾ ਹੋਵੇ?
ਦਿੱਲੀ ਵਾਲਿਆਂ ਦੀ ਕਿਸੇ ਨੂੰ ਵੀ ਨਹੀਂ ਦਖਲਅੰਦਾਜ਼ੀ ਆਉਂਦੀ ਪਸੰਦ, ਆਮ ਲੋਕਾਂ ਨੂੰ ਨਹੀਂ ਪਸੰਦ ਆਉਣ ਦੀ, ਉਹ ਇਹਨਾਂ ਦੇ ਮੰਤਰੀਆਂ ਵਿਧਾਇਕਾਂ ਨੂੰ ਨਹੀਂ ਪਸੰਦ ਆਉਣ ਡਈ ਉਹ।
ਜੀ। ਹੂੰ।
ਦੇਖੋ, ਆਪਾਂ ਜਦੋਂ ਵੀ ਗੱਲ ਕਰਦੇ ਹਾਂ ਤਾਂ ਆਮ ਤੌਰ 'ਤੇ ਕਹਿ ਦਿੰਦੇ ਆ ਕਿ ਹਰ ਹਲਕੇ ਦੇ ਵਿੱਚ ਇਹਨਾਂ ਨੇ ਇੱਕ ਆਪਣੇ MLA ਮੰਤਰੀਆਂ ਦੇ ਉੱਪਰ ਇੱਕ ਦਿੱਲੀੋਂ ਇੱਕ ਕੋਆਰਡੀਨੇਟਰ ਲਿਆਂਦਾ, ਉਹਦੀ ਜ਼ਿਆਦਾ ਚੱਲਦੀ ਆ।
ਜੀ। ਹੂੰ।
ਜੇਕਰ ਉਹਨਾਂ ਦੀ ਚੱਲਣੀ ਆ ਤਾਂ MLA MP ਆਪਾਂ ਜਿਤਾਏ ਕਿਉਂ ਲੋਕਾਂ ਨੇ ਫਿਰ?
ਜੀ ਬਿਲਕੁਲ।
ਤਾਂ ਇਹ ਤਾਂ ਹੈਗਾ ਹੀ ਆ, ਤਾਂ ਸ਼ਰੇਆਮ ਸਾਰੇ ਲੋਕ ਕਹਿ ਰਹੇ ਆ ਕਿ ਦਿੱਲੀ ਵਾਲਿਆਂ ਦੀ ਦਖਲ ਅੰਦਾਜ਼ੀ ਆ।
ਹੂੰ।
ਕੇਜਰੀਵਾਲ ਸਿਸੋਦੀਆ ਪਤਾ ਨਹੀਂ ਕੀ ਇੰਨੇ ਕੋ ਜ਼ਿਆਦਾ ਉਹ ਉਹਨਾਂ ਦਾ ਮਾੜਾ ਹਾਲ ਹੋ ਚੁੱਕਿਆ, ਤੁਸੀਂ ਜੇਲ੍ਹਾਂ ਭੁਗਤ ਕੇ ਆਏ ਹੋ, ਆਪਣੇ ਆਪ ਨੂੰ ਪਤਾ ਨਹੀਂ ਤੁਸੀਂ ਕੀ ਸਮਝਦੇ ਹੋ, ਤੁਹਾਡਾ ਪੰਜਾਬ ਨਾਲ ਯਾਰ ਕੀ ਲੈਣਾ ਦੇਣਾ।
ਹੂੰ। ਬਿਲਕੁਲ।
ਦਿੱਲੀ ਵਾਲਿਆਂ ਨੇ ਤੁਹਾਨੂੰ ਮੂੰਹ ਨਹੀਂ ਲਾਇਆ, ਤੁਹਾਨੂੰ ਉਹਨਾਂ ਨੇ ਚੱਕ ਕੇ ਸੱਤਾ ਚੋਂ ਬਾਹਰ ਮਾਰਿਆ, ਤੁਸੀਂ ਕਹਿੰਦੇ ਕਿ ਅਸੀਂ ਵੋਟਾਂ ਨਹੀਂ ਮੰਗਾਂਗੇ, ਸਾਨੂੰ ਇੱਕ ਵਾਰੀ ਕੰਮ ਕਰਕੇ ਕਰਨ ਦਿਓ।
ਹੂੰ। ਹੂੰ।
ਤੇ ਕੰਮ ਕੀਤਾ ਹੁਣ ਤਾਂ ਚਲੋ ਕੰਮ ਕੀਤੇ ਹੋਣਗੇ ਤਾਂ ਹੀ ਤਿੰਨ ਵਾਰ ਜਿਤਾਤਾ ਕਿ ਯਾਰ ਹੁਣ ਨਹੀਂ ਜਿਤਾਇਆ, ਤੁਸੀਂ ਵਿਰੋਧੀ ਧਿਰ ਦੇ ਵਿੱਚੋਂ ਤੁਸੀਂ ਉੱਥੇ ਲੀਡ ਕਰ ਲਓ ਆਪਣੀ ਵਿਰੋਧੀ ਧਿਰ ਨੂੰ।
ਜੀ ਬਿਲਕੁਲ। ਹੂੰ। ਜੀ। ਜੀ।
ਇੱਥੇ ਭਗਵੰਤ ਮਾਨ ਹੈਗਾ ਪੰਜਾਬ, ਭਗਵੰਤ ਮਾਨ ਕੋਈ ਦੁੱਧ ਚੁੰਘਦਾ ਨਿਆਣਾ ਤਾਂ ਹੈ ਨਹੀਂ ਉਹ ਕਿ ਜਿਹੜਾ ਉਹ ਪੰਜਾਬ ਨੂੰ ਨਾ ਚਲਾ ਸਕੇ।
ਬਿਲਕੁਲ। ਜੀ।
ਪਰ ਭਗਵੰਤ ਮਾਨ ਦੀਆਂ ਵੀ ਮਜਬੂਰੀਆਂ ਨੇ, ਭਗਵੰਤ ਮਾਨ ਸਿਰਫ ਇੱਕ ਡਮੀ ਮੁੱਖ ਮੰਤਰੀ ਆ, ਆਮ ਲੋਕ ਕਹਿੰਦੇ ਨੇ ਜੀ।
ਉਹੀ ਮੈਂ ਇਹੀ ਚੀਜ਼ ਤੇ ਆਉਣ ਲੱਗਾ, ਕਹਿੰਦੇ ਮੁੱਖ ਮੰਤਰੀ ਦੇ ਚੱਲਦੀ ਨਹੀਂ ਹੈਗੀ, ਕਹਿੰਦੇ ਉਹ ਕੰਟਰੋਲ ਤਾਂ ਸਾਰਾ ਉੱਪਰ ਹੋ ਰਿਹਾ, ਦਿੱਲੀ ਤੋਂ ਹੋ ਰਿਹਾ ਜੀ।
ਭਾਜੀ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਪਿੱਛੇ ਜੇ ਪਤਾ ਨਹੀਂ ਕਿੱਥੇ ਉਦਘਾਟਨ ਸੀਗਾ, ਉਹ ਪਤਾ ਨਹੀਂ ਜਿਹੜੇ ਵੀ ਉੱਥੇ ਅਫਸਰ ਹੋਣਗੇ ਸੰਬੰਧਿਤ ਜਾਂ ਪ੍ਰਬੰਧਕ ਹੋਣਗੇ, ਉਹ ਮਨੀਸ਼ ਸਿਸੋਦੀਆ ਨੂੰ ਸਮਝਾਉਣ ਲੱਗੇ ਕਿ ਭਗਵੰਤ ਮਾਨ ਐ ਖੜੇ ਉਹ ਇਦਾਂ ਲੱਗਦਾ ਤੇ ਭਗਵੰਤ ਮਾਨ ਮੁੱਖ ਮੰਤਰੀ ਨਹੀਂ, ਉਹ ਗਨਮੈਨ ਹੁੰਦਾ ਮਨੀਸ਼ ਸਿਸੋਦੀਆ ਦਾ।
ਪਿੱਛੇ ਖੜੇ, ਹਾਂ, ਬੁੱਤ ਬਣ
ਇਹ ਇੰਨੀ ਕੁ ਮਾੜੀ ਹਾਲਤ ਜਿੱਦਾਂ ਦੀ ਇਹਨਾਂ ਨੇ ਝਾੜੂ ਵਾਲਿਆਂ ਨੇ ਪੰਜਾਬ ਦੀ ਕਰ ਦਿੱਤੀ ਆ, ਉਹਨਾਂ ਨੇ ਭਗਵੰਤ ਮਾਨ ਦੀ ਕਰਕੇ ਰੱਖੀ। ਨਾ ਇੱਥੇ ਕਾਨੂੰਨ ਵਿਵਸਥਾ, ਨਾ ਇੱਥੇ ਕੋਈ ਹੋਰ ਗੱਲਬਾਤ ਹੈ। ਸੜਕਾਂ, ਗਲੀਆਂ, ਨਾਲੀਆਂ ਨਾ ਉਹ ਤੱਕ ਨਹੀਂ ਬਣਨ ਡਈਆਂ, ਇਦਾਂ ਦੇ ਇਹਨਾਂ ਦੇ ਮਾੜੇ ਹਾਲਾਤ ਆ ਜੀ।
ਚੇਤਨ, ਜਦੋਂ ਕੱਲ ਪ੍ਰੈਸ ਮੂਹਰੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਹੁੰਦੇ ਨੇ, ਉਹਨਾਂ ਨੂੰ ਸਵਾਲ ਕੀਤਾ ਜਾਂਦਾ ਕਿ ਅਨਮੋਲ ਗਗਨ ਮਾਨ ਜੋ ਤੁਹਾਡੀ ਵਿਧਾਇਕਾ ਉਹ ਅਹੁਦਾ ਛੱਡ ਗਈ ਹੈ। ਮਾਨ ਸਾਹਿਬ ਕਹਿੰਦੇ ਨੇ ਅਸੀਂ ਚੰਡੀਗੜ੍ਹ ਜਾ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ, ਆਪਾਂ ਵਾਪਸ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਲੱਗਦਾ ਕਿ ਵਾਪਸ ਆਉਣਗੇ ਉਹ?
ਇਹੀ ਕਿਤੇ ਭਗਵੰਤ ਮਾਨ ਵਿਰੋਧੀ ਧਿਰ 'ਚ ਹੁੰਦਾ, ਕਿਸੇ ਹੋਰ ਕਾਂਗਰਸ ਅਕਾਲੀ ਦਲ ਵਾਲੇ ਜਾਂ ਬੀਜੇਪੀ ਵਾਲੇ ਨੇ ਅਸਤੀਫਾ ਦਿੱਤਾ ਹੁੰਦਾ ਨਾ, ਭਗਵੰਤ ਮਾਨ ਨੇ ਸਾਰਾ ਮੀਡੀਆ ਸਿਰ ਤੇ ਚੱਕਿਆ ਹੋਣਾ ਸੀਗਾ। ਇਹਨਾਂ ਦੀ ਹਰਕਤਾਂ ਨਹੀਂ ਚੰਗੀਆਂ ਜੀ, ਇਹਨਾਂ ਦੇ ਪੱਲੇ ਹੀ ਨਹੀਂ ਕੁਛ, ਉਹ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਕੰਮ ਨਹੀਂ ਕਰਨ ਦਿੰਦੇ। ਆਪਣੀ ਵਾਰੀ ਵੀ ਖੁੱਲ ਕੇ ਬੋਲੋ ਨਾ।
ਪਰ ਚੇਤਨ ਜੀ, ਐ ਹੋ ਜਾਂਦਾ ਜਦੋਂ ਫਿਰ ਵਿਰੋਧੀ ਧਿਰ ਤੇ ਤਵਾ ਲਾਉਂਦੇ ਨੇ, ਉਹੀ ਵਿਧਾਇਕ ਕਿਤੇ ਇਹਨਾਂ ਦੀ ਪਾਰਟੀ 'ਚ ਆ ਜਾਏ ਉਹ ਚੰਗਾ ਹੋ ਜਾਂਦਾ।
ਫਿਰ ਉਹ ਆਪਾਂ ਕੱਲ ਇੱਕ ਹੁਣ ਪੋਡਕਾਸਟ ਕੀਤਾ ਨਵਜੋਤ ਮਹਿਤੇ ਨਾਲ, ਵੀਰ ਨਾਲ ਹਨਾ, ਉਹ ਅੱਜ ਆ ਵੀ ਜਾਣਾ। ਉਹ ਵੀ ਕਹਿੰਦਾ ਸਾਨੂੰ ਨਹੀਂ ਪਤਾ ਭਰਾਵਾ ਇਹਨਾਂ ਕੋਲ ਕਿਹੜੀ ਇਦਾਂ ਦੀ ਵਾਸ਼ਿੰਗ ਮਸ਼ੀਨ ਆ ਜਾਂ ਇਹਨਾਂ ਨੇ ਕਿਹੜੀ ਇਦਾਂ ਦੇ ਫਿਲਟਰ ਲਾਏ ਹੋਆ ਕਿ ਇਹਨਾਂ ਦੀ ਮਸ਼ੀਨ ਦੇ ਵਿੱਚੋਂ ਨਿਕਲ ਕੇ ਬੰਦਾ ਪਾਕ ਪਵਿੱਤਰ ਸਾਫ ਸੁਥਰਾ ਹੋ ਜਾਂਦਾ। ਕੁੱਲ ਮਿਲਾ ਕੇ ਜੀ ਮੈਂ ਜਿਹੜਾ ਸਾਡਾ ਅੱਜ ਦਾ ਵਿਸ਼ਾ, ਆਪਾਂ ਮੈਨੂੰ ਲੱਗਦਾ ਕਿ ਜ਼ਿਆਦਾ ਤਵੱਜੋ ਉਹਦੇ ਤੇ ਦਈਏ, ਅਨਮੋਲ ਗਗਨ ਮਾਨ ਤੇ। 5 ਮਿੰਟ ਦੇ ਵਿੱਚ ਚੁਟਕੀਆਂ ਮਾਰਦੇ ਸੀਗੇ, ਤਾਂ ਮੈਨੂੰ ਲੱਗਦਾ ਸਕਿੰਟਾਂ ਦੇ ਵਿੱਚ ਬੀਬੀ ਅਸਤੀਫਾ ਦੇ ਕੇ ਉਹਦੀ ਹੋ ਗਈ। ਭਲਾ ਹੁੰਦਾ ਤਾਂ ਜੇ ਮਾੜਾ ਮੋਟਾ ਹਲੂਣਾ ਮਾਰ ਜਾਂਦੇ ਕਿਸੇ ਨਾ ਕਿਸੇ ਮੁੱਦੇ ਤੇ ਪੰਜਾਬ ਦੇ।
ਲੋਕ ਤਾਂ ਹੁਣ ਇਹ ਵੀ ਟਰੋਲ ਕਰ ਰਹੇ ਸੀ ਕਿ ਅਸੀਂ ਤਾਂ MSP ਉਡੀਕਦੇ ਸੀ, ਬੀਬੀ ਅਸਤੀਫਾ ਦੇ ਗਈ, ਹੁਣ ਕੌਣ ਦੋ MSP ਕੌਣ ਦਊਗਾ ਫੇਰ ਜੀ? ਹੁਣ
ਤਾਂ ਹੁਣ ਜਾਂ ਤਾਂ ਬੀਬੀ ਜਾਣਦੀ ਆ ਜਾਂ ਕੁਛ ਆ, ਪਰ ਗੱਲ ਇੱਕ ਸਵਾਲ ਇਹ ਆ ਪ੍ਰੀਤ ਜੀ, ਬੜਾ ਸੀਰੀਅਸਨੈਸ ਦੇ ਨਾਲ ਮੈਂ ਕਹਿਣਾ ਚਾਹਾਂਗਾ ਅਨਮੋਲ ਗਗਨ ਮਾਨ ਹੋਣਾ ਨੂੰ ਵੀ, ਚਲੋ ਸਤਿਕਾਰਤ ਨੇ, ਵਿਧਾਇਕ ਰਹੇ ਨੇ ਪਹਿਲਾਂ, ਮੰਤਰੀ ਵੀ ਰਹੇ ਨੇ। ਕੁੰਵਰ ਵਿਜੇ ਪ੍ਰਤਾਪ ਤੁਸੀਂ ਦੇਖ ਲਓ, ਕੁੰਵਰ ਵਿਜੇ ਪ੍ਰਤਾਪ ਏਡੀ ਵੱਡੀ ਸ਼ਖਸੀਅਤ ਆ, ਮੈਨੂੰ ਲੱਗਦਾ ਕਿ ਪੂਰੀ ਪੰਜਾਬ ਕੈਬਨਿਟ ਆ ਜਾਂ ਪੰਜਾਬ ਸਰਕਾਰ ਦੇ ਜਿਹੜੇ 95 96 ਹੈਗੇ, ਕੁੰਵਰ ਵਿਜੇ ਪ੍ਰਤਾਪ ਤੋਂ ਉੱਪਰ ਕੋਈ ਨਹੀਂ ਹੋਵੇਗਾ ਮੈਨੂੰ ਜੋ ਲੱਗਦਾ। ਇੱਕ IG rank ਦੇ ਅਹੁਦੇ ਤੋਂ ਅਸਤੀਫਾ ਦਿੱਤਾ ਜਦੋਂ ਪੰਜਾਬ ਜਿੱਤਣਾ ਸੀ, ਪੰਜਾਬ ਭਰ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਦਾ ਇਹਨਾਂ ਵੱਲੋਂ ਜਿਹੜਾ ਉਹ ਪ੍ਰਚਾਰ ਕੀਤਾ ਗਿਆ, ਫਲੈਕਸਾਂ ਲਗਾਈਆਂ ਗਈਆਂ, ਕੁੰਵਰ ਵਿਜੇ ਪ੍ਰਤਾਪ ਨੂੰ ਖੁੱਡੇ ਲਾਈਨ ਲਾਤਾ। ਤਾਂ ਮੈਂ ਤਾਂ ਅਨਮੋਲ ਗਗਨ ਮਾਨ ਨੂੰ ਵੀ ਇਹੀ ਕਹਿਣਾ ਚਾਹਾਂਗਾ ਕਿ ਜੇਕਰ ਤੁਸੀਂ ਵਾਈਟ ਕਾਲਰ ਹੋ, ਅਸੀਂ ਹੁਣ ਖੁੱਲ ਕੇ ਬੋਲਦੇ ਆ, ਜਦੋਂ ਕਾਂਗਰਸ ਦੀ ਸਰਕਾਰ ਸੀ ਅਦਾਰਾ HoshiarPur news ਉਦੋਂ ਵੀ ਖੁੱਲ ਕੇ ਬੋਲਦਾ ਸੀ, ਆਲੋਚਨਾ ਕਰਦਾ ਸੀ ਗਲਤ ਕੰਮਾਂ ਦੀ। ਅੱਜ ਝਾੜੂ ਵਾਲਿਆਂ ਦੀ ਸਰਕਾਰ ਆ, ਅਦਾਰਾ HoshiarPur news ਅੱਜ ਵੀ ਖੁੱਲ ਕੇ ਆਲੋਚਨਾ ਕਰਦਾ, ਕਿਉਂਕਿ ਅਸੀਂ ਪਾਕ ਸਾਫ ਸੁਥਰੇ ਵਾਈਟ ਕਾਲਰ ਆ। ਜੇਕਰ ਅਸੀਂ ਚੋਰ ਹੋਵਾਂਗੇ ਅਸੀਂ ਕਰ ਹੀ ਨਹੀਂ ਸਕਦੇ, ਖੁੱਲ ਕੇ ਬੋਲ ਨਹੀਂ ਸਕਦੇ ਅਸੀਂ ਕਿਸੇ ਦੇ ਖਿਲਾਫ।
ਅਸੀਂ ਖੁੱਲ ਕੇ ਬੋਲ ਨਹੀਂ ਸਕਦੇ,
ਤਾਂ ਅਨਮੋਲ ਗਗਨ ਮਾਨ ਨੂੰ ਵੀ ਇਹੀ ਬੇਨਤੀ ਆ ਕਿ ਜੇਕਰ ਭੈਣ ਜੀ ਤੁਸੀਂ ਸਹੀ ਹੋ, ਵਾਈਟ ਕਾਲਰ ਹੋ, ਤੁਸੀਂ ਕਰਪਸ਼ਨ ਨਹੀਂ ਕੀਤੀਆਂ, ਤਾਂ ਆਓ ਖੁੱਲ ਕੇ ਮੈਦਾਨ ਦੇ ਵਿੱਚ ਆਓ। ਪੰਜਾਬੀਆਂ ਨੇ ਤੁਹਾਨੂੰ ਪਤਾ ਪੰਜਾਬੀ ਭੋਲੇ ਆ, ਪੰਜਾਬੀ ਸਿਰ ਤੇ ਮਿੰਟ 'ਚ ਚੱਕ ਲੈਂਦੇ ਆ। ਉਹਨਾਂ ਨੇ ਫਿਰ MSP ਵਾਲੀ ਵੀ ਗੱਲ ਵੀ ਭਰਾ ਦੇਣਾ, ਉਹਨਾਂ ਨੇ ਕਹਿਣਾ ਇਹ ਜਿੱਡੀ ਦਲੇਰ ਕੁੜੀ ਕੋਈ ਨਹੀਂ ਪੰਜਾਬ ਦੇ ਵਿੱਚ ਜਿਹਨੇ ਸਰਕਾਰ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰ ਦਿੱਤੀ।
ਬੋਲੀ
ਤਾਂ ਮੈਨੂੰ ਉਸ ਬੀਬਾ ਜੀ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ, 3.5 ਸਾਲ 'ਚ ਤਾਂ ਪੰਜਾਬ ਦਾ ਭਲਾ ਨਹੀਂ ਹੋਇਆ ਤੁਹਾਡੀ ਪਾਰਟੀ ਤੋਂ, ਮਾੜਾ ਮੋਟਾ ਹੁਣੇ ਕਰ ਲਓ, ਮਾੜਾ ਮੋਟਾ ਸੱਚ ਉਜਾਗਰ ਕਰਕੇ ਦਿੱਲੀ ਵਾਲਿਆਂ ਦੇ ਚੁੰਗਲ 'ਚੋਂ ਪੰਜਾਬ ਨੂੰ ਛੁਡਾ ਲਓ। ਚਲੋ ਤੁਸੀਂ ਨਹੀਂ ਛੁਡਾ ਸਕਦੇ ਅਸੀਂ ਮੰਨਦੇ ਆ, ਪਰ ਹੋਕਾ ਤਾਂ ਦਿਓ।
ਬਿਲਕੁਲ,
ਇੱਕ ਜਣਾ ਹੋਕਾ ਦਊਗਾ, ਪਿੱਛੇ ਪੰਜਾਬੀਆਂ ਦੇ ਡਾਰਾਂ ਦੀਆਂ ਡਾਰਾਂ ਲੱਗ ਜਾਣੀਆਂ ਜੀ।
ਜੀ ਚੇਤਨ ਜੀ, ਆਖਰੀ ਸਵਾਲ ਹੈ ਮੇਰਾ, ਅਨਮੋਲ ਗਗਨ ਮਾਨ ਨੇ ਖੱਟਿਆ ਕੀ? ਗਾਇਕੀ ਵੀ ਗਈ, ਅਹੁਦਾ ਵੀ ਗਿਆ, ਖੱਟਿਆ ਕੀ ਉਹਨਾਂ ਨੇ?
ਦੇਖੋ, ਖੱਟਿਆ ਕੀ, ਮੈਨੂੰ ਲੱਗਦਾ ਬਹੁਤ ਇੱਕ ਟਿਪੀਕਲ ਜਿਹਾ ਕੁਐਸਚਨ ਤੁਸੀਂ ਪੁੱਛ ਲਿਆ।
ਜੀ।
ਖੱਟਿਆ ਕੀ, ਉਹ ਦੇਖੋ ਸਭ ਤੋਂ ਵੱਡਾ ਜਿਹੜਾ ਉਹਨਾਂ ਦਾ ਰਾਜ ਸਿਆਸਤਦਾਨ ਬਣਨ ਤੋਂ ਵੀ ਪਹਿਲਾਂ ਜਿਹੜਾ ਇੱਕ ਮੇਨ ਕਰੀਅਰ ਸੀ ਗਾਇਕੀ ਦਾ।
ਗਾਇਕੀ ਦਾ ਜੀ।
ਇਹ ਤਾਂ ਹੈ ਨਹੀਂ ਕਿ ਉਹਨਾਂ ਨੇ 2 ਦਿਨ ਦੇ ਵਿੱਚ ਰਿਹਰਸਲ ਕਰਕੇ, 6 ਮਹੀਨਿਆਂ ਦੇ ਵਿੱਚ ਰਿਹਰਸਲ ਕਰਕੇ ਉਹ ਗਾਇਕ ਬਣ ਗਏ।
ਹੂੰ ਜੀ।
ਉਹਨਾਂ ਦੇ ਗਾਣੇ ਆ ਜਿਹੜੇ ਉਹ ਕਾਫੀ ਸੁਪਰ ਡੂਪਰ ਹਿੱਟ ਗਏ ਨੇ, ਹਨਾ।
ਹਿੱਟ ਗਏ ਨੇ ਜੀ।
ਗਾਇਕੀ ਦਾ ਖੇਤਰ ਇੱਕ ਇਸ ਤਰ੍ਹਾਂ ਦਾ ਖੇਤਰ ਹੈ, ਬਚਪਨ ਤੋਂ ਹੀ ਬੰਦਾ ਜਿਹੜਾ ਕਰਦਾ ਹੁੰਦਾ ਉਹ ਆ ਕੇ ਜਵਾਨੀ ਦੇ ਵਿੱਚ ਕਾਮਯਾਬ ਹੁੰਦਾ।
ਜੀ।
ਉਹਨਾਂ ਦੇ ਵਿੱਚੋਂ anmol gagan maan ਇੱਕ ਸੀਗੇ।
ਇੱਕ ਜੀ।
ਗਾਇਕੀ ਵੀ ਗਈ, ਸਿਆਸਤ ਵੀ ਛੱਡ ਦਿੱਤੀ ਤੇ ਹੁਣ ਮੈਨੂੰ ਲੱਗਦਾ ਪੱਲੇ ਹੁਣ ਕੁਛ ਰਿਹਾ ਵੀ ਨਹੀਂ, ਹੈ ਨਾ ਜੀ।
ਹੂੰ
ਲੋਕਾਂ ਨਾਲ ਬੈਰ ਅਲੱਗ ਤੋਂ ਖੱਟਿਆ, ਹੋਰਨਾਂ ਸਰਕਾਰਾਂ ਦੇ ਨਾਲ ਟਰੋਲ ਦਾ ਹਿੱਸਾ ਇੱਕ ਅਲੱਗ ਤੋਂ ਬਣ ਗਏ ਵੱਖ-ਵੱਖ ਭਾਸ਼ਣਾਂ ਨੂੰ ਦੇ ਕੇ, ਹੈ ਨਾ।
ਹੂੰ ਬਿਲਕੁਲ ਜੀ।
ਆਪਣੇ ਉਹ ਕਹਿੰਦੇ ਕਿ 5 ਮਿੰਟ 'ਚ, 5 ਸਾਲਾਂ ਦੇ ਵਿੱਚ ਜੇ ਸਰਕਾਰ ਵਾਅਦੇ ਪੂਰੇ ਨਹੀਂ ਕਰੂਗੀ ਤਾਂ ਮੈਂ ਸਿਆਸਤ ਛੱਡ ਦਿਆਂਗੀ।
ਜੀ।
ਫਿਰ ਆਪਣੇ ਕਹੇ ਤੇ ਉਹ ਮੈਨੂੰ ਲੱਗਦਾ ਸਹੀ ਰਹੇ ਆ।
ਬਿਲਕੁਲ, ਇੱਕ ਵੀਡੀਓ ਵਾਇਰਲ ਹੋ ਰਹੀ ਆ। ਹੂੰ
ਵਾਅਦੇ ਕਿੰਨੇ ਕੁ ਪੂਰੇ ਹੋਏ ਆ ਜਾਂ ਅੱਜ ਪੰਜਾਬ ਦੇ ਵਿੱਤੀ ਹਾਲਾਤ ਕੀ ਆ, ਆਰਥਿਕ ਪੱਖੋਂ ਜਾਂ ਉੱਦਾਂ ਕਾਨੂੰਨ ਵਿਵਸਥਾ ਪੱਖੋਂ, ਹਰ ਪੱਖੋਂ ਵੇਖ ਲਈਏ ਤਾਂ ਫਿਰ ਤਾਂ ਮੈਂ ਕਹੂੰਗਾ ਕਿ ਬੀਬਾ ਨੇ ਸਹੀ ਕੀਤਾ, ਆਪਣੇ ਕਹੇ ਬਚਨਾਂ ਤੇ ਖਰੇ ਉਤਰੇ ਨੇ ਉਹ।
ਹੂੰ ਜੀ। ਜੀ।
5 ਸਾਲ ਤੋਂ ਪਹਿਲੇ ਹੀ ਸਿਆਸਤ ਛੱਡ ਗਏ ਨੇ।
ਹੂੰ
ਪਰ ਖੱਟਿਆ ਕੀ? ਖੱਟਿਆ ਤਾਂ ਮੈਨੂੰ ਲੱਗਦਾ ਕੁਛ ਨਹੀਂ ਆ ਕਿ ਜੋ ਆਪਣਾ ਕਰੀਅਰ ਇੱਕ ਸੈੱਟ ਕੀਤਾ ਸੀ, ਆਪਣੀ ਮਿਹਨਤ ਆ ਜਾਂ ਆਪਣਾ, ਮੈਂ ਕਹਾਂ ਕਿ ਸਿਆਸਤ ਦੇ ਵਿੱਚ ਆ ਕੇ ਉਸ ਬੀਬੀ ਨੇ ਤਾਂ ਆਪਣਾ ਸਮਾਂ ਜਿਹੜਾ ਉਹ ਖਰਾਬ ਕੀਤਾ।
ਖੁਦ ਹੀ ਢਹਿ ਢੇਰੀ ਕਰ ਲਿਆ ਜੀ।
ਬਿਲਕੁਲ ਜੀ। ਤੇ ਇਹ ਤੋਂ ਮੈਂ ਇੱਕ ਆਖਰੀ ਸਵਾਲ, ਤੁਸੀਂ ਕਹਿੰਦੇ ਕਿ ਇੱਕ ਮੈਂ ਉਹ ਐਮਪੀ ਦੀ ਉਹ ਚੋਣ ਲੜੀ ਸੀਗੀ, ਕਿਹੜੇ ਸੀਗੇ ਉਹ ਫਿਲਮਾਂ ਹਾਸ ਰਸ ਕਲਾਕਾਰ ਨੇ ਪੰਜਾਬ ਦੇ ਆ, ਯਾਰਾ ਵੇ ਯਾਰਾ ਗਾਣੇ, ਕਰਮਜੀਤ ਅਨਮੋਲ ਨੂੰ ਵੀ ਮੈਂ ਕਹਿੰਦਾ ਕਿ ਸਬਕ ਲੈਣਾ ਚਾਹੀਦਾ।
ਜੀ। ਇਹ ਕਰਮਜੀਤ ਅਨਮੋਲ ਜੀ।
ਦੇਖੋ, ਤੁਹਾਡਾ ਵਧੀਆ ਤੋਰੀ ਫੁਲਕਾ ਹੈ ਨਾ, ਪਰਮਾਤਮਾ ਨੇ ਚਲਾਇਆ, ਹਰ ਬੰਦਾ ਕਹਿੰਦਾ ਵਾ ਕਿ ਭਾਈ ਕਿ ਸਾਡਾ ਕੰਮਕਾਰ ਚੱਲੇ, ਅਸੀਂ ਕੀ ਲੈਣਾ, ਤੁਹਾਡਾ ਇੰਨਾ ਬਿਜ਼ੀ ਸ਼ਡਿਊਲ ਆ, ਲੋਕ ਇੰਨਾ ਪਿਆਰ ਕਰਦੇ ਨੇ, ਹੈ ਨਾ, ਕਿ ਭਾਵਾ ਤੁਸੀਂ ਵੀ ਸਬਕ ਲੈ ਲਓ, ਇਹ ਸਿਆਸਤ ਸਿਊਸਤਾਂ ਦੀ ਕੁਛ ਨਹੀਂ ਰੱਖਿਆ, ਇਹ ਆਪਣਾ ਵਧੀਆ ਲੋਕਾਂ ਨੂੰ ਹਸਾਉਣ ਦਾ ਕੰਮ ਕਰਦੇ ਹੋ, ਹਸਾਈ ਜਾਓ।
ਜੀ। ਬਿਲਕੁਲ ਚੱਲਿਆ ਹੋਇਆ। ਹੂੰ ਹੂੰ ਜੀ। ਜੀ।
ਕੱਲ੍ਹ ਨਵਜੋਤ ਮਹਿਤਾ ਵੀ ਕਹਿ ਕੇ ਗਿਆ ਸੀ, ਕਹਿੰਦਾ ਸਟੇਜ ਤੇ ਸਟੇਟ ਚਲਾਉਣ 'ਚ ਫਰਕ ਹੁੰਦਾ।
ਜੀ। ਜੀ।
ਮੈਂ ਵੀ ਉਹੀ ਗੱਲਾਂ ਕਹਿੰਦਾ, ਜਿਸ ਕੰਮ ਦੇ ਵਿੱਚ ਪਰਮਾਤਮਾ ਨੇ ਮਿਹਰ ਕੀਤੀ ਉਸੇ ਕੰਮ ਨੂੰ ਭਰਾਵਾ ਸਹੀ ਤਰ੍ਹਾਂ ਨਾਲ ਕਰੀ ਜਾਓ, ਉਹੀ ਸਭ ਤੋਂ ਵੱਡੀ ਸਾਡੇ ਤੁਹਾਡੇ ਸਾਰਿਆਂ ਲਈ ਗੱਲ ਆ ਜੀ।
ਬਹੁਤ ਜੀ। ਜੀ, ਬਹੁਤ ਬਹੁਤ ਧੰਨਵਾਦ ਚੇਤਨ ਜੀ।
ਧੰਨਵਾਦ ਪ੍ਰੀਤ ਜੀ।